ਹੁਣ ਸਵਾਲ ਇਹ ਹੈ ਵੀ ਤਾਰਾ ਆਜ਼ਮ ਮਰਿਆ ਕਿਹਦੇ ਤੀਰ ਨਾਲ ਆ? ਤੀਰ ਦੀ ਸ਼ਨਾਖਤ ਕੀਤੀ। ਨੰਦ ਲਾਲ ਗੋਆ ਨੇ ਆਖਿਆ, ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਬਹਾਦਰ ਸ਼ਾਹ ਨੇ ਆਖਿਆ, ਤੈਨੂੰ ਕਿਵੇਂ ਪਤਾ? ਉਹ ਕਹਿੰਦਾ, ਦੁਨੀਆ ਤੇ ਇੱਕੋ ਇੱਕ ਰਹਿਬਰ ਹੈ ਜਿਹਦੇ ਤੀਰ ਦੇ ਨਾਲ ਸੋਨਾ ਲੱਗਦਾ, ਸੋਨਾ। ਵਰਨਾ ਦੁਨੀਆ ਤੇ ਵੱਡੇ ਵੱਡੇ ਤੀਰ ਅੰਦਾਜ਼ ਹੋਏ, ਕਿਸੇ ਦੇ ਤੀਰ ਨਾਲ ਸੋਨਾ ਨਹੀਂ ਲੱਗਾ। ਤੇ ਬਹਾਦਰ ਸ਼ਾਹ ਨੇ ਆਖਿਆ ਵੀ ਮਹਾਰਾਜ ਸੋਨਾ ਕਿਉਂ ਲਾਉਂਦੇ ਨੇ? ਤੇ ਨੰਦ ਲਾਲ ਨੇ ਆਖਿਆ, ਸੋਨਾ ਪਤਾ ਮਹਾਰਾਜ ਕਿਉਂ ਲਾਉਂਦੇ ਨੇ? ਵੀ ਜੇ ਮੇਰੇ ਤੀਰ ਦੇ ਨਾਲ ਕੋਈ ਗਰੀਬ ਵੀ ਮਰ ਜਾਵੇ, ਇਹ ਤੀਰ ਦੇ ਨਾਲੋਂ ਸੋਨਾ ਲਾਹ ਕੇ ਉਹ ਵੇਚ ਕੇ ਉਹਦਾ ਪਰਿਵਾਰ ਉਹਦਾ ਕਫਨ ਦਫਨ ਕਰ ਲਵੇ, ਉਹ ਸੋਨਾ ਵੇਚ ਕੇ ਉਹਦਾ ਕਿਰਿਆ ਕਰਮ ਕਰ ਲਵੇ। ਇਹਨੂੰ ਕਹਿੰਦੇ ਪਰ ਉਪਕਾਰੀ ਸਤਿਗੁਰੂ। ਮਹਾਰਾਜ ਜਿਉਂਦਿਆਂ ਦਾ ਵੀ ਸੋਚਦਾ ਤੇ ਮਰਿਆਂ ਦਾ ਵੀ ਸੋਚਦਾ ਮਹਾਰਾਜ। ਹੁਣ ਬਹਾਦਰ ਸ਼ਾਹ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਮਹਾਰਾਜ ਦੇ ਚਰਨਾਂ 'ਚ ਝੁਕ ਕੇ ਕਹਿੰਦਾ, ਮਹਾਰਾਜ ਕਿਰਪਾ ਕਰਕੇ ਹੁਣ ਤੇ ਦਿੱਲੀ ਦੇ ਕਿਲ੍ਹੇ 'ਚ ਆਓ। ਮਹਾਰਾਜ ਕਹਿੰਦੇ, ਨਹੀਂ, ਆਗਰੇ ਚੱਲਾਂਗੇ। ਆਗਰੇ ਦੇ ਕਿਲ੍ਹੇ 'ਚ ਬਹਾਦਰ ਸ਼ਾਹ ਦੇ ਨਾਲ ਮੁਲਾਕਾਤ ਹੋਈ, ਬੈਠੇ ਨੇ। ਹੁਣ ਬੰਦੇ ਦੀ ਚੜ੍ਹਾਈ ਵੇਖ ਕੇ ਬੰਦਾ ਜਰਦਾ ਥੋੜ੍ਹੀ ਆ। ਪਿੰਡ ਦੇ ਵਿੱਚ ਕਿਸੇ ਦੀ ਚੜ੍ਹਾਈ ਹੁੰਦੀ ਹੋਵੇ ਨਾ, ਤੇ ਸਾਰਾ ਪਿੰਡ ਨਹੀਂ ਖੁਸ਼ ਹੁੰਦਾ, ਕੋਈ 5, 7, 10 ਬੰਦੇ ਹੀ ਖੁਸ਼ ਹੁੰਦੇ ਆ, ਸਾਰਾ ਨਹੀਂ ਪਿੰਡ ਕਦੇ ਖੁਸ਼ ਹੋਇਆ। ਹੁਣ ਜਦੋਂ ਵੇਖਿਆ ਵੀ ਬਹਾਦਰ ਸ਼ਾਹ ਤੇ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚੋਂ ਆਪਣਾ ਸਿਰ ਚੁੱਕਣ ਹੀ ਨਹੀਂ ਡਿਆ, ਮਹਾਰਾਜ ਦੇ ਚਰਨਾਂ 'ਚ ਝੁਕਿਆ ਰਹਿੰਦਾ, ਏਡਾ ਮਾਣ ਸਤਿਕਾਰ ਕਰਦਾ। ਗਰੀਬ ਨਵਾਜ ਗੁਰੂ ਕਲਗੀਧਰ ਮਹਾਰਾਜ ਵਾਸਤੇ ਕੀਮਤੀ ਤੋਹਫੇ ਲਿਆਂਦੇ ਆ। ਸਰਹੰਦ ਦਾ ਕਾਜੀ ਇੱਕ ਬੈਠਾ ਸੀ, ਕਾਜੀ, ਉਹਨੂੰ ਲੱਗ ਅੱਗ ਗਈ। ਉਹਨੇ ਆਖਿਆ, ਮਨਾ ਜੇ ਮੈਂ ਬਹਾਦਰ ਸ਼ਾਹ ਦੇ ਕੰਨ ਭਰਾਂ ਤੇ ਹੋ ਸਕਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਤਿਕਾਰ ਨਾ ਘਟੇ, ਕੋਈ ਹੋਰ ਦਾਅ ਪੇਚ ਮਾਰਨਾ ਚਾਹੀਦਾ, ਫਿਰ ਵੀ ਇਹ ਰੱਬ ਆ। ਉਹਨੇ ਆਖਿਆ, ਜੀ ਆਪ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਦੇ 10ਵੇਂ ਨਾਨਕ ਹੋ ਤੇ ਤੁਹਾਡੇ ਘਰ ਦੇ ਵਿੱਚ ਬੜੀਆਂ ਕਰਾਮਾਤਾਂ ਨੇ, ਕਿਰਪਾ ਕਰਕੇ ਕੋਈ ਕਰਾਮਾਤ ਵਿਖਾਓਗੇ? ਤੇ ਮੇਰੇ ਬਾਜਾਂ ਵਾਲੇ ਨੇ ਆਖਿਆ, ਆ ਜਿਹੜਾ ਤਖਤ ਤੇ ਬੈਠਾ ਬਾਦਸ਼ਾਹ ਕਰਾਮਾਤ ਹੀ ਆ, ਇਹ ਚਾਹਵੇ ਤੈਨੂੰ ਹੁਣੇ ਮੌਤ ਦੇ ਦੇਵੇ, ਚਾਹਵੇ ਤੈਨੂੰ ਜ਼ਿੰਦਗੀ ਦੇ ਦੇਵੇ, ਇਹ ਵੀ ਤੇ ਕਰਾਮਾਤ ਹੀ ਆ। ਉਹਨੇ ਆਖਿਆ, ਮਹਾਰਾਜ ਨਹੀਂ, ਕੋਈ ਦੂਜੀ ਕਰਾਮਾਤ। ਮਹਾਰਾਜ ਨੇ ਜੇਬ ਵਿੱਚੋਂ ਅਸਰਫੀ ਕੱਢੀ, ਮੋਹਰ, ਉਹਨੂੰ ਆਕਾਸ਼ ਵੱਲੇ ਸੁੱਟਿਆ, ਧਰਤੀ ਤੇ ਆਣ ਕੇ ਡਿੱਗੀ। ਮਹਾਰਾਜ ਨੇ ਆਖਿਆ, ਆ ਵੀ ਇੱਕ ਕਰਾਮਾਤ ਹੈ, ਇਹ ਵੱਡੇ ਵੱਡੇ ਬੰਦਿਆਂ ਦੀ ਜ਼ਮੀਰ ਖਰੀਦ ਲੈਂਦੀ, ਜ਼ਮੀਰ। ਕਈ MLA, MP ਵਿਕਦੇ ਬੈਠੇ ਵੇਖੇ ਹੋਣਗੇ ਤੁਸੀਂ, ਜਿੱਤਣ ਤੋਂ ਬਾਅਦ ਮੁੱਲ ਲਾਇਆ ਜਾਂਦਾ 50 ਕਰੋੜ ਰੁਪਈਆ ਸਾਡੀ ਪਾਰਟੀ ਚ ਆ ਜਾ। ਉਹ ਰੁਪਈਏ ਹੀ ਜ਼ਮੀਰ ਖਰੀਦਦੇ ਨੇ। ਪਰ ਇੱਕ ਬੇਨਤੀ ਕਰ ਦੇਣਾ ਤੁਹਾਡੇ ਚਰਨਾਂ ਵਿੱਚ, ਜਿਹੜੇ ਰੁਪਈਆਂ ਦੀ ਖਾਤਰ ਜ਼ਮੀਰ ਵੇਚਦੇ ਨਾ, ਉਹਨਾਂ ਦੇ ਸਮਾਗਮ ਨਹੀਂ ਜੇ ਮਨਾਏ ਜਾਂਦੇ, ਤੇ ਜਿਹੜੇ ਰਾਜ ਭਾਗ ਨੂੰ ਠੋਕਰ ਮਾਰ ਕੇ ਆਪਣੀ ਜ਼ਮੀਰ ਨੂੰ ਜਾਗਦੀ ਰੱਖਣ, ਰਾਜ ਭਾਗ ਉਹਨਾਂ ਲੋਕਾਂ ਦੇ ਰਹਿੰਦੇ ਨੇ, ਬਰਸੀਆਂ ਉਹਨਾਂ ਲੋਕਾਂ ਦੀਆਂ ਮਨਾਈਆਂ ਜਾਂਦੀਆਂ ਨੇ। ਗੁਰੂ ਕਲਗੀਧਰ ਨੇ ਆਖਿਆ ਵੀ ਤੇ ਕਰਾਮਾਤ। ਉਹਨੇ ਆਖਿਆ, ਮਹਾਰਾਜ ਉਸ ਤਰ੍ਹਾਂ ਕਹੋ ਤੁਹਾਡੇ ਪੱਲੇ ਕੱਖ ਨਹੀਂ, ਐਵੇਂ ਬਹਾਨੇ ਜੇ ਮਾਰੀ ਜਾਂਦੇ ਜੇ, ਜੇ ਵਿਖਾਉਣੀ ਤੇ ਚੰਗੀ ਕਰਾਮਾਤ ਵਿਖਾਓ। ਮਹਾਰਾਜ ਵਜਦ ਵਿੱਚ ਆਣ ਕੇ ਉੱਠੇ। ਸਤਿਗੁਰੂ ਨੇ ਆਪਣੀ ਤਲਵਾਰ ਬੇਮਿਆਨ ਕਰਕੇ ਸਤਿਗੁਰੂ ਨੇ ਆਖਿਆ ਵੀ ਇੱਕ ਕਰਾਮਾਤ ਹੈ ਜਿਹਦੇ ਨਾਲ ਜ਼ਿੰਦਗੀ ਦੇ ਯੁੱਧ ਲੜ ਕੇ ਇੱਥੋਂ ਤੱਕ ਆਏ, ਇਹਦੇ ਨਾਲ ਹੀ ਬਹਾਦਰ ਸ਼ਾਹ ਦਿੱਲੀ ਦੇ ਤਖਤ ਤੇ ਬਿਠਾਇਆ ਕਾਜੀ ਸਾਹਿਬ।
ਜੇ ਕਹੋ ਤੇ ਤੁਹਾਨੂੰ ਇਹਦੀ ਮੁਕੰਮਲ ਕਰਾਮਾਤ ਵਿਖਾਈਏ ਤੁਹਾਡੀ ਗਰਦਨ ਤੇ ਵਾਰ ਕਰਕੇ। ਉਹਨੇ ਆਖਿਆ, ਮਹਾਰਾਜ, ਇਹ ਕਰਾਮਾਤ ਮਿਆਨ ਚ ਪਾ ਲਓ। ਸਤਿਗੁਰੂ ਕਹਿੰਦੇ, ਬਸ ਇਹੋ ਸਭ ਤੋਂ ਵੱਡੀ ਕਰਾਮਾਤ ਹੈ। 13 ਵਾਰ ਭਗੌਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਇਆ। ਉਹ ਭਗੌਤੀ ਸ੍ਰੀ ਸਾਹਿਬ ਨੂੰ ਨਹੀਂ ਕਿਹਾ, ਉਹ ਇਨਸਾਨ ਨੂੰ ਸਮਝਾਉਂਦਿਆਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਭਗੌਤੀ। ਲੇਕਿਨ ਇੱਕ ਭਗੌਤੀ ਜਿਹੜੀ ਗੁਰੂ ਕਲਗੀਧਰ ਮਹਾਰਾਜ ਨੇ ਪ੍ਰਮਾਤਮਾ ਵੀ ਕਹੀ ਤੇ ਗਿਆਨੀ ਜੀਆਂ ਨੇ, ਕਈ ਵਿਦਵਾਨ ਵੀਰਾਂ ਨੇ ਭਗੌਤੀ ਦੇ ਅਰਥ ਸ੍ਰੀ ਸਾਹਿਬ ਵੀ ਕੀਤੇ। ਹੁਣ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਬੈਠਾ ਨਿਸ਼ਾ ਕਰਾ ਕੇ ਕਾਜੀ ਤੇ ਬਹਾਦਰ ਸ਼ਾਹ ਨੇ ਆਖਿਆ, ਮਹਾਰਾਜ, ਮੈਨੂੰ ਪਤਾ ਵੀ ਤੁਸੀਂ ਹਾਥੀਆਂ ਦੇ ਨਾਲ ਬੰਦੇ ਲੜਾਏ ਨੇ ਬੰਦੇ, ਤੇ ਮਹਾਰਾਜ ਉਹ ਕੌਤਕ ਅੱਜ ਵੀ ਕਰ ਸਕਦੇ ਹੋ। ਮਹਾਰਾਜ ਕਹਿੰਦੇ, ਕਿਤੇ ਜ਼ਿੰਦਗੀ 'ਚ ਉਹੋ ਜਿਹੀ ਭੀੜ ਫੇਰ ਬਣ ਗਈ ਤੇ ਫੇਰ ਕਰ ਦਿਆਂਗੇ। ਕਹਿੰਦਾ, ਮਹਾਰਾਜ, ਉਹ ਭੀੜ ਪ੍ਰਮਾਤਮਾ ਅੱਲਾਹ ਤਾਲਾ ਨਾ ਪਾਵੇ, ਪਰ ਮੇਰੀ ਇੱਕ ਬੇਨਤੀ ਵੀ ਹਾਥੀ ਨਾਲ ਹਾਥੀ ਲੜਾਈਏ, ਇੱਕ ਹਾਥੀ ਤੁਹਾਡਾ, ਇੱਕ ਹਾਥੀ ਮੇਰਾ। ਗੁਰੂ ਕਲਗੀਧਰ ਨੇ ਆਖਿਆ, ਜੇ ਹਾਥੀ ਨਾਲ ਹਾਥੀ ਲੜਾਏ ਤੇ ਗੁਰੂ ਨਾਨਕ ਦੇ ਦਰ ਘਰ ਦੀ ਵਡਿਆਈ ਨਹੀਂ ਰਵੇਗੀ, ਹਾਥੀ ਨਾਲ ਹਾਥੀ ਨਹੀਂ ਲੜੇਗਾ। ਮਹਾਰਾਜ, ਕੌਣ ਲੜੇਗਾ? ਸਤਿਗੁਰੂ ਕਹਿੰਦੇ, ਤੇਰੇ ਪਾਸਿਓਂ ਹਾਥੀ ਤੇ ਬਾਬੇ ਨਾਨਕ ਦੇ ਦਰ ਵੱਲੋਂ ਝੋਟਾ ਲਿਆਵਾਂਗੇ, ਮਾਲੀ ਤੇਰੇ ਹਾਥੀ ਨਾਲ ਲੜਾਵਾਂਗੇ। ਮਹਾਰਾਜ ਨੇ ਆਗਰੇ ਦੀ ਧਰਤੀ ਤੇ ਹਾਥੀ ਨਾਲ ਮਾਲੀ ਲੜਾਇਆ ਝੋਟਾ, ਤੇ ਹਾਥੀ ਦੀਆਂ ਚੀਕਾਂ ਮਰਵਾ ਕੇ ਰੱਖ ਦਿੱਤੀਆਂ। ਬਹਾਦਰ ਸ਼ਾਹ ਦਾ ਮਨ ਅਜੇ ਵੀ ਨਹੀਂ ਪਤੀਜਿਆ। ਉਹਨੇ ਆਖਿਆ, ਮਹਾਰਾਜ, ਮੇਰੇ ਦਰਬਾਰ ਵਿੱਚ ਆ ਲੋਕਾਂ ਦੀਆਂ ਦਰਖਾਸਤਾਂ ਆਈਆਂ ਨੇ, ਕੋਈ ਕਹਿੰਦਾ ਲਾਗੇ ਸ਼ੇਰ ਪੈਂਦਾ ਮੇਰੀ ਗਾਂ ਚੁੱਕ ਕੇ ਲੈ ਗਿਆ, ਕੋਈ ਕਹਿੰਦਾ ਮੱਝ ਚੁੱਕ ਕੇ ਲੈ ਗਿਆ, ਕੋਈ ਕਹਿੰਦਾ ਸ਼ੇਰ ਮੇਰਾ ਮੁੰਡਾ ਚੁੱਕ ਕੇ ਲੈ ਗਿਆ, ਤੇ ਕੋਈ ਕਹਿੰਦਾ ਕੋਈ ਚੀਜ਼ ਚੁੱਕ ਕੇ ਲੈ ਗਿਆ। ਮਹਾਰਾਜ ਆਏ ਜੇ, ਬੜੇ ਉਪਕਾਰ ਕੀਤੇ, ਜਾਂਦੇ ਜਾਂਦੇ ਇੱਕ ਉਪਕਾਰ ਹੋਰ ਕਰ ਜਿਓ। ਮਹਾਰਾਜ, ਆਹ ਜਿਹੜੀ ਘਾਟੀ ਵਾਲੇ ਪਾਸੋਂ ਸ਼ੇਰ ਪੈਂਦਾ ਨਾ, ਉਹ ਸ਼ੇਰ ਗਲੋਂ ਲਾਹ ਜਾਓ, ਮੈਨੂੰ ਪਤਾ ਤੁਹਾਡੇ ਵੱਡ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੇਰਾਂ ਦਾ ਸ਼ਿਕਾਰ ਕੀਤਾ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ। ਜਦੋਂ ਤੁਰੇ ਨਾ ਆ ਗਏ ਸ਼ੇਰ ਵਾਲੇ ਪਾਸੇ ਨੂੰ, ਤੇ ਮਹਾਰਾਜ ਨੇ ਆਖਿਆ, ਬਹਾਦਰ ਸ਼ਾਹ, ਇੰਨੀ ਜੰਜ ਲੈ ਕੇ ਬੈਠਾ ਨਾਲ 6.5 6 7 7 ਫੁੱਟੇ ਜਵਾਨ, ਦੋ ਚਾਰ ਇਹ ਤੇ ਭੇਜ। ਇਤਿਹਾਸਕਾਰ ਲਿਖਦੇ ਨੇ ਤਿੰਨ ਬੰਦੇ ਭੇਜੇ, ਸ਼ੇਰ ਨੇ ਤਿੰਨੇ ਮਾਰੇ। ਤੇ ਬਹਾਦਰ ਸ਼ਾਹ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਉਦੋਂ ਜਾਣਾ ਜਦੋਂ ਸਾਡੇ ਪੱਲੇ ਰਿਹਾ ਹੀ ਕੱਖ ਨਾ। ਕਹਿੰਦੇ ਗਰੀਬ ਨਵਾਜ ਸਤਿਗੁਰੂ ਨੇ ਰਕਾਬ ਤੇ ਰੱਖਿਆ ਪੈਰ, ਮਾਰ ਕੇ ਪਲਾਕੀ ਘੋੜੇ ਤੇ ਲੱਗੇ ਚੜ੍ਹਨ, ਤੇ ਰੌਸ਼ਨ ਸਿੰਘ ਨੇ ਮਹਾਰਾਜ ਦਾ ਚਰਨ ਪਕੜ ਕੇ ਆਖਿਆ, ਮਹਾਰਾਜ, ਕਿੱਧਰ ਚੱਲੇ ਜੇ? ਸਤਿਗੁਰੂ ਕਹਿੰਦੇ, ਸ਼ੇਰ ਮਾਰਨ। ਤੇ ਰੌਸ਼ਨ ਸਿੰਘ ਨੇ ਆਖਿਆ, ਮਹਾਰਾਜ, ਸਾਡੇ ਹੁੰਦਿਆਂ ਜਾਓਗੇ? ਸਤਿਗੁਰੂ, ਮਹਾਰਾਜ, ਸ਼ੇਰ ਦਾ ਸ਼ਿਕਾਰ ਤੁਸੀਂ ਨਹੀਂ ਕਰੋਗੇ, ਸ਼ੇਰ ਤੁਹਾਡਾ ਅਦਨਾ ਜਿਹਾ ਜੀਵ ਤੁਹਾਡੇ ਚਰਨਾਂ ਦਾ ਭੌਰਾ ਰੌਸ਼ਨ ਸਿੰਘ ਮਾਰ ਕੇ ਲਿਆਵੇਗਾ। ਮਹਾਰਾਜ ਨੇ ਕਹਿੰਦੇ ਆਪਣੀ ਵੱਡੀ ਸ੍ਰੀ ਸਾਹਿਬ ਪਕੜੀ, ਰੌਸ਼ਨ ਸਿੰਘ ਨੂੰ ਦੇ ਕੇ ਕਹਿੰਦੇ, ਲੈ ਰੌਸ਼ਨ ਸਿਆਂ। ਰੌਸ਼ਨ ਸਿੰਘ ਨੇ ਆਖਿਆ, ਮਹਾਰਾਜ, ਮੈਂ ਸ੍ਰੀ ਸਾਹਿਬ ਨਹੀਂ ਲੈ ਕੇ ਜਾਣੀ, ਤੁਹਾਡੀ ਤੇ ਕਿਧਰੇ ਰਹਿ ਗਈ? ਮਹਾਰਾਜ, ਮੈਂ ਆਪਣੀ ਵੱਡੀ ਸ੍ਰੀ ਸਾਹਿਬ ਵੀ ਨਹੀਂ ਲੈ ਕੇ ਜਾਣੀ।
ਮਹਾਰਾਜ, ਜੇ ਸ਼ੇਰ ਨਾਲ ਸ਼ਿਕਾਰ ਕੀਤਾ ਨਾ ਤਲਵਾਰ ਦਾ, ਤਲਵਾਰ ਦੇ ਨਾਲ ਸ਼ੇਰ ਦਾ, ਤੇ ਬਹਾਦਰ ਸ਼ਾਹ ਦੇ ਮਨ ਵਿੱਚ ਸ਼ੰਕਾ ਰਵੇਗਾ ਕਿ ਸ੍ਰੀ ਸਾਹਿਬ ਦੇ ਵਿੱਚ ਕੋਈ ਕਰਾਮਾਤ ਹੋਵੇਗੀ। ਤੇ ਗੁਰੂ ਕਲਗੀਧਰ ਨੇ ਆਖਿਆ, ਫਿਰ ਸ਼ੇਰ ਦਾ ਸ਼ਿਕਾਰ ਕਾਹਦੇ ਨਾਲ ਕਰਨਾ? ਕਹਿੰਦੇ ਲਾਗੇ ਇੱਕ ਰੁੱਖ ਸੀਗਾ, ਰੌਸ਼ਨ ਸਿੰਘ ਛਾਲ ਮਾਰ ਕੇ ਚੜ੍ਹ ਗਿਆ ਰੁੱਖ ਤੇ, ਉਹਦੇ ਨਾਲੋਂ ਇੱਕ ਡਾਂਗ ਤੋੜੀ ਰੌਸ਼ਨ ਸਿੰਘ ਨੇ, ਉਹਦੀਆਂ ਨਿੱਕੀਆਂ ਨਿੱਕੀਆਂ ਮੋਹੜੀਆਂ ਲਾਹ ਕੇ ਨਾ ਲਿਆਣ ਕੇ ਗੁਰੂ ਕਲਗੀਧਰ ਦੇ ਲਾਗੇ ਧਰਤੀ ਦੀ ਹਿੱਕ ਤੇ ਜ਼ੋਰ ਦੀ ਮਾਰ ਕੇ ਆਖਿਆ, ਕਹਿੰਦਾ ਮਹਾਰਾਜ, ਆਹ ਡਾਂਗ ਨਾਲ ਸ਼ੇਰ ਕੁੱਟ ਕੇ ਲਿਆਣ ਕੇ ਤੁਹਾਡੇ ਪੈਰਾਂ 'ਚ ਸੁੱਟਣਾ। ਬਹਾਦਰ ਸ਼ਾਹ ਨੇ ਮੂੰਹ 'ਚ ਉਂਗਲ ਪਾ ਕੇ ਚਿੱਥੀ, ਉਹਨੇ ਆਖਿਆ, ਬਾਜਾਂ ਵਾਲਿਆ, ਧੰਨ ਆ ਤੂੰ ਤੇ ਧੰਨ ਆ ਤੇਰੇ ਸਿੱਖ। ਜਦੋਂ ਇੰਨਾ ਬਚਨ ਕਿਹਾ ਨਾ, ਤੇ ਗੁਰੂ ਕਲਗੀਧਰ ਨੇ ਆਪਣਾ ਹੱਥ ਨਿਹਾਲ ਸਿੰਘ ਦੇ ਸਿਰ ਤੇ, ਰੌਸ਼ਨ ਸਿੰਘ ਦੇ ਸਿਰ ਤੇ ਆਖਿਆ ਰੱਖ ਕੇ ਆਖਣ ਲੱਗੇ, ਕਹਿਣ ਲੱਗੇ, ਜਾ ਸਿੱਖਾ, ਤੇਰੀ ਜਿੱਤ ਹੋਵੇ, ਤੇਰੀ ਜਿੱਤ ਹੋਵੇ, ਤੇਰੀ ਜਿੱਤ ਹੋਵੇ। ਤੇ ਜਿਹਨੂੰ ਮੇਰਾ ਸਤਿਗੁਰੂ ਕਹਿ ਦਵੇ ਤੇਰੀ ਜਿੱਤ ਹੋਵੇ, ਉਹ ਹਾਰ ਕਦੋਂ ਸਕਦਾ? ਲਓ ਜੀ, ਰੋਸ਼ਨ ਸਿੰਘ ਨੇ ਘੁੱਟ ਕੇ ਕੀਤਾ ਕਮਰ ਕੱਸਾ, ਹੱਥ ਵਿੱਚ ਪਕੜੀ ਡਾਂਗ ਤੇ ਜਿਹੜੇ ਪਾਸਿਓਂ ਸ਼ੇਰ ਆਉਣਾ ਸੀ ਨਾ, ਉੱਥੇ ਜਾ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ।
ਜੀ,
ਬੜੀ ਬਰਕਤ ਆ ਜੈਕਾਰੇ ਵਿੱਚ, ਪਰ ਅਸੀਂ ਜੈਕਾਰਾ ਛੱਡਣ ਤੋਂ ਗੁਰੇਜ਼ ਕਰਦੇ ਆਂ। ਸਨਮਾਨਯੋਗ ਖਾਲਸਾ, ਜਦੋਂ ਉਹਨੇ ਗੱਜ ਕੇ ਜੈਕਾਰਾ ਛੱਡਿਆ, ਸ਼ੇਰ ਨੇ ਸੁਣੀ ਆਵਾਜ਼, ਸ਼ੇਰ ਨੇ ਖੌਰੂ ਪਾਇਆ, ਉੱਚੀ ਜਗ੍ਹਾ ਤੋਂ ਮਾਰੀ ਛਾਲ, ਤੇ ਜਿਹੜੇ ਅਗਲੇ ਪੰਜੇ ਸੀ ਨਾ, ਅਗਲੇ ਪੰਜੇ, ਉਹ ਭਾਈ ਰੌਸ਼ਨ ਸਿੰਘ ਦੇ ਢਾਲੇ ਤੇ ਆ ਗਏ। ਢਾਲੇ ਤੇ ਜਦੋਂ ਆ ਗਏ ਨਾ ਅਗਲੇ ਪੰਜੇ ਢਾਲੇ ਦੇ ਉੱਪਰ, ਅਜੇ ਅਗਲੇ ਪੰਜੇ ਢਾਲੇ ਤੇ ਆਉਣ ਦੀ ਦੇਰ ਹੈ, ਸਤਿਕਾਰਯੋਗ ਭਾਈ ਰੌਸ਼ਨ ਸਿੰਘ ਨੇ ਹੱਥ ਵਿੱਚ ਪਕੜਿਆ ਹੋਇਆ ਕੁੱਤਕਾ ਹੱਥ ਵਿੱਚ ਪਕੜੀ ਹੋਈ ਡਾਂਗ, ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦਾ ਧਰ ਕੇ ਧਿਆਨ, ਉਸ ਸ਼ੇਰ ਦੇ ਮੱਥੇ 'ਚ ਭਰਵਾਂ ਵਾਰ ਕੀਤਾ।
ਜੀ,
ਬੁਲਾਵਾ।
ਆ ਰੋਸ਼ਨ ਸਿੰਘ ਸਰਦਾਰ ਨੇ ਝੜਸੀ ਨਿਭਾ ਕੇ, ਹਾਂ ਰੋਸ਼ਨ ਸਿੰਘ ਸਰਦਾਰ ਨੇ ਝੜਸੀ ਨਿਭਾ ਕੇ ਹੋ।
ਰੋਸ਼ਨ ਸਿੰਘ ਸਰਦਾਰ ਨੇ ਝੜ ਸੀਸ ਨਵਾ ਕੇ, ਰੋਸ਼ਨ ਸਿੰਘ ਸਰਦਾਰ ਨੇ ਝੜ ਸੀਸ ਨਵਾ ਕੇ
ਹਾਂ ਲਈ ਆਗਿਆ ਗੁਰਾਂ ਤੋਂ ਚਰਨੀ ਹੱਥ ਲਾ ਕੇ ਹੋ। ਆ ਲਈ ਆਗਿਆ ਗੁਰਾਂ ਤੋਂ ਚਰਨੀ ਹੱਥ ਲਾ ਕੇ, ਹਾਂ ਲਈ ਆਗਿਆ ਗੁਰਾਂ ਤੋਂ ਚਰਨੀ ਹੱਥ ਲਾ ਕੇ ਹੋ।
ਲਈ ਆਗਿਆ ਗੁਰਾਂ ਤੋਂ ਚਰਨੀ ਹੱਥ ਲਾ ਕੇ, ਲਈ ਆਗਿਆ ਗੁਰਾਂ ਤੋਂ ਚਰਨੀ ਹੱਥ ਲਾ ਕੇ
ਹਾਂ ਚੱਲੇ ਪਏ ਵੀਰ ਨੇ, ਹਾਂ ਚੱਲੇ ਪਏ ਵੀਰ ਨੇ, ਆ ਚੱਲੇ ਪਏ ਵੀਰ ਨੇ ਹੱਥ ਸਾਂਗੀ ਉਠਾ ਕੇ, ਹਾਂ ਚੱਲੇ ਪਏ ਵੀਰ ਨੇ ਹੱਥ ਸਾਂਗੀ ਉਠਾ ਕੇ ਹੋ।
ਚੱਲੇ ਪਾਏ ਵੀਰ ਨੇ ਹਰ ਸੰਗ ਉਠਾ ਕੇ, ਚੱਲੇ ਪਾਏ ਵੀਰ ਨੇ ਹਰ ਸੰਗ ਉਠਾ ਕੇ ਹੋ।
ਆ ਫੌਜਾਂ ਆ ਫੌਜਾਂ ਖੜ ਖੜ ਵੇਂਦੀਆਂ ਮੂੰਹ ਉਂਗਲਾਂ ਪਾ ਕੇ, ਮੂੰਹ ਉਂਗਲਾਂ ਪਾ ਕੇ।
ਹੋ
ਆ ਫੌਜਾਂ ਖੜ ਖੜ ਵੇਂਦੀਆਂ ਮੂੰਹ ਉਂਗਲਾਂ ਪਾ ਕੇ, ਹਾਂ ਫੌਜਾਂ ਖੜ ਖੜ ਵੇਂਦੀਆਂ ਮੂੰਹ ਉਂਗਲਾਂ ਪਾ ਕੇ ਹੋ।
ਫੌਜਾਂ ਖੜਖੜ ਵੇਂਦੀਆਂ ਮੂੰਹ ਉਂਗਲਾਂ ਪਾ ਕੇ, ਫੌਜਾਂ ਖੜਖੜ ਵੇਂਦੀਆਂ ਮੂੰਹ ਉਂਗਲਾਂ ਪਾ ਕੇ ਹੋ।
ਆਓ ਭਬਕਿਆ ਬੱਬਰ ਸ਼ੇਰ, ਹਾਂ ਭਬਕਿਆ ਬੱਬਰ ਸ਼ੇਰ ਜਾ ਪਿਆ ਸਿੰਘ ਤੇ ਆ ਕੇ।
ਹੋ
ਭਬਕਿਆ ਬੱਬਰ ਸ਼ੇਰ ਜਾ ਪਿਆ ਸਿੰਘ ਤੇ ਆ ਕੇ। ਹਾਂ ਭਬਕਿਆ ਬੱਬਰ ਸ਼ੇਰ ਜਾ ਪਿਆ ਸਿੰਘ ਤੇ ਆ ਕੇ ਹੋ।
ਭਬਕਿਆ ਬੱਬਰ ਸ਼ੇਰ ਜਾ ਪਿਆ ਸਿੰਘ ਤੇ ਆ ਕੇ, ਭਬਕਿਆ ਬੱਬਰ ਸ਼ੇਰ ਜਾ ਪਿਆ ਸਿੰਘ ਤੇ ਆ ਕੇ ਹੋ।
ਆ ਮੌਕਾ ਤਾੜ ਕੇ ਸਿੰਘੜੇ, ਹਾਂ ਮੌਕਾ ਤਾੜ ਕੇ ਸਿੰਘੜੇ, ਆ ਮੌਕਾ ਤਾੜ ਕੇ ਸਿੰਘੜੇ ਮਾਰੀ ਸੰਗ ਟਿਕਾ ਕੇ। ਆ ਟਿੱਕਾ ਖਾ ਬੁਆਟਣੀ ਚਰਨਾਂ ਤੇ ਆ ਕੇ ਹੋ।
ਆ ਡਿੱਗਾ ਖਾ ਪਵਾਂਟਣੀਆਂ ਚਰਨਾਂ ਤੇ ਆ ਕੇ, ਚਰਨਾਂ ਤੇ ਆ ਕੇ।
ਹੋ।
ਡਿੱਗਾ ਖਾ ਪਵਾਂਡਣੀ ਚਰਨਾਂ ਤੇ ਆ ਕੇ, ਡਿੱਗਾ ਖਾ ਪਵਾਂਡਣੀ ਚਰਨਾਂ ਤੇ ਆ ਕੇ ਹੋ।
ਆ ਛੁੱਟਿਆ ਚਰਨੀ ਗੁਰਾਂ ਦੇ ਫਿਰ ਸ਼ੇਰ ਲਿਆ ਕੇ, ਆ ਛੁੱਟਿਆ ਚਰਨੀ ਗੁਰਾਂ ਦੇ ਫਿਰ ਸ਼ੇਰ ਲਿਆ ਕੇ ਹੋ।
ਸੁੱਟਿਆ ਚਰਨੀ ਗੁਰਾਂ ਦੇ ਫਿਰ ਸ਼ੇਰ ਲਿਆ ਕੇ, ਸੁੱਟਿਆ ਚਰਨੀ ਗੁਰਾਂ ਦੇ ਫਿਰ ਸ਼ੇਰ ਲਿਆ ਕੇ ਹੋ।
ਹਰ ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ, ਰੋਸ਼ਨ ਸਿੰਘ ਸਰਦਾਰ ਨੂੰ, ਆ ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ, ਆ ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ ਹੋ।
ਆ ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ, ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ, ਰੋਸ਼ਨ ਸਿੰਘ ਸਰਦਾਰ ਨੂੰ ਛਾਤੀ ਨਾਲ ਲਾ ਕੇ ਹੋ।
ਜੋ ਮੰਗੇ ਲਾਲੂ ਘੁੰਮਣਾ ਮੈਂ ਦੇਵਾਂ ਚਾਹ ਕੇ, ਜੋ ਮੰਗੇ ਲਾਲੂ ਘੁੰਮਣਾ ਮੈਂ ਦੇਵਾਂ ਚਾਹ ਕੇ ਹੋ।
ਜੋ ਮੰਗੇ ਲਾਲੂ ਘੁੰਮਣਾ ਮੈਂ ਦੇਵਾਂ ਚਾ ਕੇ, ਮੰਗੇ ਲਾਲੂ ਘੁੰਮਣਾ ਮੈਂ
ਮੈਂ ਦੇਵਾਂ ਚਾਹ ਕੇ, ਮੈਂ ਦੇਵਾਂ ਚਾਹ ਕੇ, ਮੈਂ ਦੇਵਾਂ ਚਾਹ ਕੇ।
ਹੋ ਹੋ ਹੋ।